ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ। ਪਹਿਲੇ ਨੰਬਰ ਵਾਲੀ ਦਾ ਚੋਣ ਚਵਾ ਦੇਖੋ ਬਾਈ, ਤਾਜੀ ਸੂਈ ਹੈਗੀ, ਬੱਚਾ ਇਹਦੇ ਮਗਰ ਆ ਗਿਆ ਬੱਸਾ। ਤੜਕੇ ਸੂਈ ਆ ਬਾਈ, ਹੈ ਨਾ?
ਹਾਂ ਹਾਂ ਬਾਈ, ਤੜਕੇ।
ਕਿੰਨੇ ਕੁ ਵਜੇ ਸੂਈ ਆ ਬਾਈ?
ਤੜਕੇ 4 ਵਜੇ ਸੂਈ ਹੈ ਬਾਈ।
ਤੜਕੇ 4 ਵਜੇ ਬਾਈ ਕਹਿੰਦਾ ਸੂਈ ਆ। ਜੇਰ ਬਾਈ ਉਹ ਪਈ ਆ ਬੱਠਲ ਚ ਕੰਪਲੀਟ, ਆਪਾਂ ਫੁੱਲ ਵੀਡੀਓ 'ਚ ਵੀ ਦਿਖਾਤੀ। ਲੇਵਾ ਕਰਮਾਂ ਨੂੰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ ਕਹਿ ਸਕਦੇ ਆ। ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ। ਕਿੰਨਾ ਦੁੱਧ ਪਾਊ ਬਾਈ ਬਸ?
ਬਾਈ ਦੁੱਧ ਪਾਊਗੀ 23-24 ਕਿਲੋ।
ਤੇ ਮੁੱਲ ਇਹਦਾ ਲੈਣ ਦੇਣਾ
ਬਾਈ 77,500 ਰੁਪਿਆ ਲੈਣਾ।
77,500 ਰੁਪਿਆ ਬਾਈ ਕਹਿੰਦਾ ਲੈਣਾਗਾ ਬਾਈ, ਜਮਾ ਖਿੱਚ ਕੇ ਮੁੱਲ
80 85 ਕੋਈ ਜਿੰਨਾ ਮਰਜ਼ੀ ਕਰਾ।
ਲੇਵਾ ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ, ਬਹੁਤ ਸੋਹਣੇ ਕੱਦ ਕਾਠ ਚ ਫੁੱਲ ਵਜਨ ਵਾਲੀ ਜਰਸੀ ਆ ਗਈ ਬਾਈ। ਤੇ 2 ਨੰਬਰ ਸੁਭਾਸ਼ ਕਿਹੜਾ ਸੂਆ ਆ ਗਈ ਬਾਈ?
ਇਹ ਵੀ ਬਾਈ ਦੂਜਾ ਸੂਆ ਹੀ ਆ।
ਤੇ ਕਿੰਨੇ ਟਾਈਮ ਦੀ ਕੱਚੀ ਆ ਗਈ?
ਇਹ ਬਸ 2-4 ਦਿਨ ਕੱਢੂਗੀ ਬਾਈ।
2 ਤੋਂ 4 ਦਿਨਾਂ ਦੀ ਕੱਚੀ, ਲੇਵਾ ਕਮਾਲ ਦਾ, ਪਾਂਡੀ ਲਾਈ ਫਿਰਦੀ ਆ ਕਰਮਾਂ ਵਾਲੀ, ਬਹੁਤ ਸੋਹਣੇ ਢਾਂਚੇ ਚ ਆ ਜਾਂਦੀ ਹੈ। ਲੈ ਫੀਡਿੰਗ ਫੂਡਿੰਗ ਚੈੱਕ ਕਰ ਲਓ।
ਬਾਹਲੇ ਕਮਾਲ ਦਾ ਲੇਵਾ।
ਸਹੀ ਗੱਲ ਆ। ਮੁੱਲ ਅੱਜ ਬਾਈ ਕਹਿੰਦਾ ਲੈਣ ਦੇਣ ਕਰਨਾ ਇਹਦਾ ਮੁੱਲ?
ਇਹ 75,000 ਦੀ ਇਹ ਦੇ
75,000 ਦੀ ਦੇ ਦੇਣੀ ਆ ਬਾਈ ਕਹਿੰਦਾ। ਫੁੱਲ ਵਜਨ ਵਾਲੀ ਵੈੜ, ਬਰੀਡ ਇੱਕ ਨੰਬਰ, ਸਾਈਨਿੰਗ, ਚਮਕ, ਫੇਸ ਵਗੈਰਾ ਨਾ ਬਹੁਤ ਚੰਗਾ ਆ ਗਿਆ ਕਰਮਾਂ ਵਾਲੀ ਨੂੰ। ਤੇ 3 ਨੰਬਰ ਸੁਭਾਸ਼ ਕਿਹੜਾ ਸੂਆ ਬਾਈ?
ਇਹ ਵੀ ਬਾਈ ਦੂਜਾ ਸੂਆ ਹੀ ਆ।
ਕਿੰਨੇ ਦਿਨਾਂ ਦੀ ਕੱਚੀ ਆ ਗਈ?
ਇਹ ਵੀ ਕੱਢੂਗੀ ਹਜੇ 2-4 ਦਿਨ।
ਠੀਕ ਹੈ ਬਾਈ, 2-4 ਦਿਨਾਂ ਦੀ ਕੱਚੀ ਤੇ ਚਾਰੇ ਬਾਈ ਕੋਲੇ ਆ ਕੇ ਤੋਹਫੇ। ਇਹਦਾ ਮੁੱਲ ਬਾਈ?
ਇਹ ਬਾਈ 70 ਚੋਂ 1000 ਛੋਟ ਕਰੋ।
70 ਚੋਂ 1000 ਰੁਪਿਆ ਬਾਈ ਕਹਿੰਦਾ ਛੱਡ ਦਿਆਂਗੇ, 69,000 ਦੀ ਵੈੜ ਤੁਹਾਨੂੰ ਦੇ ਦਿਆਂ। ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਬਾਈ 20 ਪਲੱਸ ਹੀ ਪਾਊਗੀ।
ਠੀਕ ਹੈ ਬਾਈ। ਤੇ ਅੱਗੇ ਲਾਸਟ ਦੇ 4 ਨੰਬਰ।
ਇਹ ਜਰਸੀ ਦਾ ਕ੍ਰਾਸ ਆ ਗਈ ਬਾਈ।
ਜਰਸੀ ਦਾ ਕ੍ਰਾਸ, ਫੁੱਲ ਵਜਨ ਵਾਲੀ, ਹਫਤੇ ਦੀ ਬਾਈ ਕਹਿੰਦਾ ਕੱਚੀ। ਕਿੰਨਾ ਦੁੱਧ ਪਾ ਦੂ ਸੁਭਾਸ਼ ਬਾਈ?
ਬਾਈ ਦੁੱਧ 17-18 ਕਿਲੋ ਬੜੇ ਆਰਾਮ ਨਾਲ।
ਤੇ ਮੁੱਲ ਇਹਦਾ ਅੱਜ ਲੈਣਾ?
ਬਾਈ 62,000 ਰੁਪਿਆ ਲੈਣਾ।
ਬਾਈ ਕਹਿੰਦਾ 62,000 ਰੁਪਿਆ ਬਾਈ ਲੈ ਲਾਂਗੇ ਤੇ ਮੌਕੇ ਤੇ ਥੋੜਾ ਘਣਾ ਮਾਣ ਤਾਣ ਵੀ ਆਏਗਾ ਇਹਦਾ ਜ਼ਰੂਰ ਕਰ ਦਿਆਂਗੇ। ਪਿੰਡ ਵੀਰ ਦਾ ਭਗਤਾ ਭਾਈ, ਜ਼ਿਲ੍ਹਾ ਇਹਨੂੰ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲ ਦਿਓ ਸੁਭਾਸ਼।
8196015435 ਬਾਈ।
ਠੀਕ ਹੈ ਬਾਈ।